ਜ਼ਿਲ੍ਹਾ tarn taran ਦੇ ਕਸਬਾ fatehabaad ਨੇੜੇ ਪੁਲਿਸ ਚੌਂਕੀ ਦੇ ਕੋਲ ਸੋਨੂ ਚੱਕ ਕਰਿਆਨਾ ਸਟੋਰ ਅਤੇ ਘਰ ਨੂੰ ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦੇ ਨਾਲ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਦੁਕਾਨ ਦੇ ਉੱਪਰ ਬਣਿਆ ਮਕਾਨ ਵੀ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਫਿਲਹਾਲ ਇਸ ਅੱਗ ਲੱਗਣ ਦੇ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੀੜਤ ਦੁਕਾਨਦਾਰ ਦਾ ਘਰ ਅਤੇ ਦੁਕਾਨ ਬੁਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਹੈ। ਉੱਥੇ ਹੀ ਰਾਹਗੀਰਾਂ ਨੇ ਦੱਸਿਆ ਹੈ ਕਿ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਅੱਧਾ ਘੰਟਾ ਲੇਟ ਪਹੁੰਚੀ, ਜਿਸ ਨਾਲ ਅੱਗ ਉੱਤੇ ਕਾਫੀ ਲੇਟ ਕੰਟਰੋਲ ਪਾਇਆ ਗਿਆ।
ਮੇਰਾ ਨਾਮ ਡਾਕਟਰ ਮਿੰਟੂ ਜੀ।
ਕੀ ਗੱਲ ਬਣੀ ਤੁਹਾਡੇ ਜਿਹੜੇ ਗੁਆਂਢ ਦੁਕਾਨ ਨੂੰ ਤੇ ਘਰ ਨੂੰ ਅੱਗ ਲੱਗੀ ਹੈ ਜੀ?
ਇਹ ਤਾਰ ਦੀ ਕੋਈ ਸਪਾਰਕ ਸਪੂਰਕ ਹੋਈ ਆ ਤੇ ਸਵਾ ਕੁ ਛੇ ਵਜੇ ਇੱਕੋ ਦਮ ਪਟਾਕਾ ਆ ਪਿਆ ਤੇ ਮੈਂ ਸਮਝਿਆ ਬਾਹਰ ਕੋਈ ਗਾਹਕ ਆ ਗਿਆ ਵਾ, ਤੇ ਅਸੀਂ ਵੇਖਿਆ ਤੇ ਉਹ ਸ਼ਟਰ ਥੱਲਿਓਂ ਧੂੰਆਂ ਨਿਕਲਦਾ ਸੀ ਤੇ ਦੋ ਤਿੰਨ ਮਿੰਟ ਬਾਅਦ ਉਹਨਾਂ ਨੇ ਬੂਹਾ ਬਾਹਰ ਗਾਇਆ, ਉਹਨਾਂ ਸ਼ਟਰ ਚੁੱਕਤਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਵਾ ਤੇ ਉਸੇ ਵੇਲੇ ਅੱਗ ਨੇ ਭੰਬਾਕੜ ਮਚਾ ਤੇ ਜੀ।
ਕੀ ਨਾਮ ਦੁਕਾਨ ਦਾ ਜੀ?
ਦੁਕਾਨ ਦਾ ਹੈਗਾ ਚੱਕ ਵਾਲਿਆਂ ਦੀ ਕਰਿਆਨੇ ਦੀ ਹੱਟੀ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜੀ?
ਤਕਰੀਬਨ ਸਾਰਾ ਘਰ ਤੇ ਦੁਕਾਨ ਸੁਆਹ ਹੋ ਗਈ। ਘਰ ਵੀ ਉੱਤੇ ਸੀ, ਉਹ ਵੀ ਸਾਰਾ ਸੁਆਹ ਗਿਆ ਜੀ।
ਇਹ ਅੱਗ ਬੁਝਾਉਣ ਕਿਉਂ ਕੌਣ ਆਇਆ ਜੀ ਪਹਿਲੋਂ ਮੁੜ ਕੇ?
ਤੇ ਮੁੜ ਕੇ ਬਾਅਦ 'ਚੋਂ ਘੰਟਾ ਕੁ ਬਾਅਦ ਫਾਇਰ ਬ੍ਰਿਗੇਡ ਆਈ ਹੈ ਡੀਕ ਡੀਕ ਕੇ ਜੀ।
ਉਦੋਂ ਤੱਕ ਨੁਕਸਾਨ ਹੋ ਗਿਆ ਜੀ?
ਤਕਰੀਬਨ ਹੋ ਹੀ ਗਿਆ ਸੀ।
ਜ਼ਿਲ੍ਹਾ tarn taran ਦੇ ਕਸਬਾ fatehabaad ਨੇੜੇ ਪੁਲਿਸ ਚੌਂਕੀ ਦੇ ਕੋਲ ਸੋਨੂ ਚੱਕ ਕਰਿਆਨਾ ਸਟੋਰ ਅਤੇ ਘਰ ਨੂੰ ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦੇ ਨਾਲ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਦੁਕਾਨ ਦੇ ਉੱਪਰ ਬਣਿਆ ਮਕਾਨ ਵੀ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਫਿਲਹਾਲ ਇਸ ਅੱਗ ਲੱਗਣ ਦੇ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੀੜਤ ਦੁਕਾਨਦਾਰ ਦਾ ਘਰ ਅਤੇ ਦੁਕਾਨ ਬੁਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਹੈ। ਉੱਥੇ ਹੀ ਰਾਹਗੀਰਾਂ ਨੇ ਦੱਸਿਆ ਹੈ ਕਿ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਅੱਧਾ ਘੰਟਾ ਲੇਟ ਪਹੁੰਚੀ, ਜਿਸ ਨਾਲ ਅੱਗ ਉੱਤੇ ਕਾਫੀ ਲੇਟ ਕੰਟਰੋਲ ਪਾਇਆ ਗਿਆ।
ਮੇਰਾ ਨਾਮ ਡਾਕਟਰ ਮਿੰਟੂ ਜੀ।
ਕੀ ਗੱਲ ਬਣੀ ਤੁਹਾਡੇ ਜਿਹੜੇ ਗੁਆਂਢ ਦੁਕਾਨ ਨੂੰ ਤੇ ਘਰ ਨੂੰ ਅੱਗ ਲੱਗੀ ਹੈ ਜੀ?
ਇਹ ਤਾਰ ਦੀ ਕੋਈ ਸਪਾਰਕ ਸਪੂਰਕ ਹੋਈ ਆ ਤੇ ਸਵਾ ਕੁ ਛੇ ਵਜੇ ਇੱਕੋ ਦਮ ਪਟਾਕਾ ਆ ਪਿਆ ਤੇ ਮੈਂ ਸਮਝਿਆ ਬਾਹਰ ਕੋਈ ਗਾਹਕ ਆ ਗਿਆ ਵਾ, ਤੇ ਅਸੀਂ ਵੇਖਿਆ ਤੇ ਉਹ ਸ਼ਟਰ ਥੱਲਿਓਂ ਧੂੰਆਂ ਨਿਕਲਦਾ ਸੀ ਤੇ ਦੋ ਤਿੰਨ ਮਿੰਟ ਬਾਅਦ ਉਹਨਾਂ ਨੇ ਬੂਹਾ ਬਾਹਰ ਗਾਇਆ, ਉਹਨਾਂ ਸ਼ਟਰ ਚੁੱਕਤਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਵਾ ਤੇ ਉਸੇ ਵੇਲੇ ਅੱਗ ਨੇ ਭੰਬਾਕੜ ਮਚਾ ਤੇ ਜੀ।
ਕੀ ਨਾਮ ਦੁਕਾਨ ਦਾ ਜੀ?
ਦੁਕਾਨ ਦਾ ਹੈਗਾ ਚੱਕ ਵਾਲਿਆਂ ਦੀ ਕਰਿਆਨੇ ਦੀ ਹੱਟੀ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜੀ?
ਤਕਰੀਬਨ ਸਾਰਾ ਘਰ ਤੇ ਦੁਕਾਨ ਸੁਆਹ ਹੋ ਗਈ। ਘਰ ਵੀ ਉੱਤੇ ਸੀ, ਉਹ ਵੀ ਸਾਰਾ ਸੁਆਹ ਗਿਆ ਜੀ।
ਇਹ ਅੱਗ ਬੁਝਾਉਣ ਕਿਉਂ ਕੌਣ ਆਇਆ ਜੀ ਪਹਿਲੋਂ ਮੁੜ ਕੇ?
ਤੇ ਮੁੜ ਕੇ ਬਾਅਦ 'ਚੋਂ ਘੰਟਾ ਕੁ ਬਾਅਦ ਫਾਇਰ ਬ੍ਰਿਗੇਡ ਆਈ ਹੈ ਡੀਕ ਡੀਕ ਕੇ ਜੀ।
ਉਦੋਂ ਤੱਕ ਨੁਕਸਾਨ ਹੋ ਗਿਆ ਜੀ?
ਤਕਰੀਬਨ ਹੋ ਹੀ ਗਿਆ ਸੀ।